ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲਬਾਤ ਕਰਾਂਗੇ ਜੀ ਬਾਸਮਤੀ ਦੇ 1509 ਦੇ ਰੇਟਾਂ ਬਾਰੇ। ਤੇ ਇੱਕ ਢੇਰੀ ਆਈ ਹੈ ਇੱਕ ਮੰਡੀ ਦੇ ਵਿੱਚ ਜਿਹੜੀ PR 26, ਤੇ ਉਹਦਾ ਰੇਟ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਕਿੰਨੇ ਕੁ ਰੇਟ ਜਿਹੜੇ ਮੰਡੀਆਂ ਦੇ ਵਿੱਚ ਚੱਲੀ ਜਾਂਦੇ ਨੇ। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜਰੂਰ ਦੱਬ ਲਿਓ ਜੀ, ਤਾਂ ਜੋ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਗੰਗੋਹ ਮੰਡੀ ਦੀ। ਗੰਗੋਹ ਮੰਡੀ 'ਚ 20 ਅਗਸਤ ਨੂੰ ਜੀ 1509 ਜਿਹੜਾ ਝੋਨਾ ਲੱਗਿਆ ਜੀ, 3100 ਰੁਪਏ ਨੂੰ ਜਿਹੜੀ ਢੇਰੀਆਂ ਲੱਗੀਆਂ ਨੇ ਉੱਥੇ। ਤੇ ਅੱਗੇ ਗੱਲ ਕਰਦੇ ਹਾਂ ਜੀ ਕਰਨਾਲ ਮੰਡੀ ਦੀ। ਕਰਨਾਲ ਮੰਡੀ 'ਚ 1509 ਲੱਗਿਆ ਜੀ 3080 ਰੁਪਏ। ਤੇ ਜਿਹੜਾ 19 ਅਗਸਤ ਕੱਲ੍ਹ, ਯਾਨੀ ਕਿ ਕੱਲ੍ਹ 1509 ਲੱਗਿਆ ਸੀ ਜੀ, ਇੱਥੇ 2200 ਤੋਂ ਲੈ ਕੇ ਜਿਹੜਾ 3100 ਰੁਪਏ ਦਾ ਰੇਟ ਲੱਗਿਆ ਸੀ ਤੇ 8000 ਜਿਹੜੀ ਬੋਰੀ ਕੱਲ੍ਹ ਇੱਥੇ ਵਿਕਣ ਲਈ ਆਈ ਸੀ। ਅੱਗੇ ਗੱਲ ਕਰਦੇ ਹਾਂ ਜੀ ਬੁਲੰਦਸ਼ਹਿਰ ਦੀ। ਬੁਲੰਦਸ਼ਹਿਰ ਮੰਡੀ 'ਚ 1509 ਲੱਗਿਆ 3241 ਰੁਪਏ। ਲਾਡਵਾ ਮੰਡੀ 'ਚ 1509 ਲੱਗਿਆ ਜੀ 3200 ਰੁਪਏ। ਗਦਰਪੁਰ ਮੰਡੀ 'ਚ PR 26 top rate ਲੱਗਿਆ ਜੀ 2030 ਰੁਪਏ। ਗਦਰਪੁਰ ਮੰਡੀ ਦੀ ਗੱਲ ਕਰੀਏ, PR 26 ਜਿਹੜਾ ਲੱਗਿਆ ਜੀ 2030 ਰੁਪਏ। ਕੈਂਥਲ ਮੰਡੀ 'ਚ ਨਿਊ ਸ਼ਰਬਤੀ ਲੱਗਿਆ ਜੀ 2600 ਰੁਪਏ। ਤਰਾਵੜੀ ਮੰਡੀ 'ਚ 1509 ਲੱਗਿਆ ਜੀ 3030 ਰੁਪਏ, ਇੱਕ ਢੇਰੀ ਲੱਗੀ ਹੈ ਤੇ ਔਸਤ ਰੇਟ ਜਿਹੜਾ ਲੱਗਿਆ ਜੀ, ਢੇਰੀਆਂ ਲੱਗੀਆਂ ਨੇ 2850 ਰੁਪਏ। ਇੰਦਰੀ ਮੰਡੀ 'ਚ 1509 ਲੱਗਿਆ ਜੀ 3135 ਰੁਪਏ। ਤੇ ਇਹ ਸਨ ਕੁਝ ਮੰਡੀਆਂ ਦੇ ਰੇਟ ਜਿਹੜੇ ਆਪਾਂ ਰੇਟ ਤੁਹਾਡੇ ਨਾਲ ਸਾਂਝੇ ਕੀਤੇ ਨੇ। ਵੀਡੀਓ ਵਧੀਆ ਲੱਗਦੀ ਆ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਹੋਰ ਕਿਸਾਨ ਵੀਰਾਂ ਤੱਕ ਜਿਹੜੀ ਵੀਡੀਓ ਪਹੁੰਚਦੀ ਰਹੇ। ਆਪਣੀ ਜਿਹੜੀ ਅਪਡੇਟ ਹੈ ਇਹ ਡੇਲੀ ਡੇਲੀ ਆਉਂਦੀ ਰਹਿੰਦੀ ਹੈ ਤੇ 2 ਦਿਨ ਕੁਝ ਤਕਨੀਕੀ ਕਾਰਨਾਂ ਕਰਕੇ ਜਿਹੜੀ ਵੀਡੀਓ ਨਹੀਂ ਪਾਈ ਗਈ ਤੇ ਆਪਣੇ ਨਹੀਂ ਡੇਲੀ ਡੇਲੀ ਜਿਹੜੀ ਵੀਡੀਓ ਬਾਸਮਤੀ ਦੇ ਰੇਟਾਂ ਤੇ ਜਿਹੜੀ ਡੇਲੀ ਆਉਣੀ ਆਉਣੀ ਹੈ। ਤੇ ਵੀਡੀਓ ਨੂੰ ਐਂਡ ਤੱਕ ਬਣੇ ਰਹਿਣ ਲਈ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਅਪਡੇਟ ਨਾਲ।